ਜੋ ਜਗ ਜਨਣੀ ਦੇ ਹੱਥ 'ਚ ਹੈ, ਉਹ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਮਾਵਾਂ ਅੱਜ ਹੱਥੀਂ ਸਰੋਂ ਦਾ ਤੇਲ ਦੇਖਿਆ, ਹੱਥੀਂ ਬਣਾਇਆ ਹੋਇਆ ਆਟਾ। ਸੋ ਇਹ ਜਿਹੜਾ ਕਲਚਰ ਹੈ, ਇਹ ਜਿਹੜਾ ਸੱਭਿਆਚਾਰ ਹੈ, ਇਹ ਨਹੀਂ ਹੋ ਸਕਦਾ ਸਾਡੇ ਤੋਂ ਬਿਨਾਂ, ਨਹੀਂ ਹੋ ਸਕਦਾ ਪੰਜਾਬ ਤੋਂ ਬਿਨਾਂ, ਨਹੀਂ ਹੋ ਸਕਦਾ ਕਿਤੇ। ਜਿਹੜੀਆਂ ਖੱਡੀ ਤੇ ਦਰੀਆਂ, ਤਾਣਾ, ਚਰਖਾ, ਫੁਲਕਾਰੀਆਂ, ਉਹਨਾਂ ਦਾ ਕੋਈ ਮੁੱਲ ਨਹੀਂ। ਅੱਜ ਅਸੀਂ ਉਹਨੂੰ ਮਾਰਕੀਟਿੰਗ ਦੇਵਾਂਗੇ। ਮੈਂ ਬਹੁਤ ਬਹੁਤ ਵਧਾਈ ਦਿੰਦਾ, ਮੈਨੂੰ ਬਹੁਤ ਚੰਗਾ ਲੱਗਿਆ ਔਰ ਮੈਨੂੰ ਦਿਖਾਇਆ, ਭੈਣ ਬੈਠੇ ਨੇ, ਮਿੱਟੀ ਦੇ ਗਹਿਣੇ ਬਣਾਏ, ਮਤਲਬ ਹਾਰ ਮਿੱਟੀ ਦਾ, ਪਰ ਉਹਦੇ ਉੱਤੇ ਰੰਗ ਕਰਕੇ ਕਿੰਨਾ ਸੋਹਣਾ। ਕਿਉਂਕਿ ਪਤਾ ਕੀ, ਦੇਖੋ ਸ਼ੌਕ ਨੇ ਮਹਿਲਾਵਾਂ ਦੇ, ਸ਼ੌਕ ਨੇ, ਨੱਕ ਦਾ ਕੋਕਾ, ਕੰਨਾ, ਕਹਿੰਦੇ ਵੀ ਮਾਂ ਭੈਣ ਦੀ ਕੰਨ ਤੇ ਨੱਕ ਸੁੰਨੇ ਨਹੀਂ ਹੋਣੇ ਚਾਹੀਦੇ। ਸੋ ਉਹ ਉਹਨਾਂ ਦੇ ਗਹਿਣੇ ਨੇ, ਉਹਨਾਂ ਦੇ ਸ਼ੌਕ ਨੇ, ਉਹ ਵੀ ਪੂਰੇ ਕਰਨਾ ਚਾਹੁੰਦੇ ਹਾਂ, ਉਹ ਵੀ ਕਰਾਂਗੇ ਪੂਰੇ। ਪਰ ਘੱਟੋ ਘੱਟ ਫਿਰ ਆਪਾਂ ਕਮਾਈ ਤਾਂ ਉਸ ਹਿਸਾਬ ਨਾਲ ਕਰੀਏ ਨਾ। ਫਿਰ ਆਪਾਂ ਕਿਉਂ ਡਿਪੈਂਡੈਂਟ ਰਹੀਏ? ਸਾਨੂੰ ਜਦੋਂ ਆਉਂਦਾ ਸਮਾਨ ਸਾਨੂੰ ਬਣਾਉਣਾ, ਸਾਨੂੰ ਬਿਸਕੁਟ ਆਉਂਦੇ ਆ, ਸਾਨੂੰ ਸਰੋਂ ਦਾ ਤੇਲ ਸਾਨੂੰ ਕੱਢਣਾ ਆਉਂਦਾ, ਘਾਣੀ ਆ, ਕੱਚੀ ਘਾਣੀ। ਤੁਸੀਂ ਆਪ ਆਪਣੇ ਹੱਥੀਂ ਕਮਾ ਰਹੇ ਹੋ, ਮੈਨੂੰ ਤਾਂ ਇੰਨਾ ਹੀ ਵਧੀਆ ਲੱਗੀ ਜਾਂਦਾ ਜੀ। ਕਿੰਨੇ ਹਜ਼ਾਰ ਲੇਡੀਜ਼, 25,000 ਚਾਰ ਜ਼ਿਲ੍ਹੇ ਦੇ 25,000 ਲੇਡੀਜ਼ ਕੰਮ ਮਿਲ ਗਿਆ। ਹੋਰ ਵੀ ਸਾਰੇ ਪੰਜਾਬ 'ਚ ਕਰਾਂਗੇ ਕੰਮ। ਜੇ ਪ੍ਰਾਈਵੇਟ ਕੰਪਨੀ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਕੰਮ ਦਿੰਦੇ ਆ, ਤਾਂ ਮੈਂ ਆਊਂਗਾ, ਮੈਂ ਆਊਂਗਾ, ਮੈਂ ਆਪ ਉਦਘਾਟਨ ਕਰੂੰਗਾ। ਸਾਨੂੰ ਕੰਮ ਦਿਓ, ਸਾਡਾ ਰੋਜ਼ਗਾਰ ਦਾ ਪ੍ਰਬੰਧ ਕਰੋ ਸਾਨੂੰ। ਆਹ ਗੱਲਾਂ ਮੈਂ ਤੁਹਾਨੂੰ ਕਹਿਣੀਆਂ ਸੀ ਔਰ ਇੰਨੇ ਪਿਆਰ ਨਾਲ ਔਰ ਇੰਨੀ ਸ਼ਿੱਦਤ ਨਾਲ ਮੈਨੂੰ ਸੁਣਿਆ।